ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਦੀ ਵੀਡੀਓ ਵੇਖਣ ਤੋਂ ਬਾਅਦ ਨਾ ਤੁਸੀਂ ਹੈਰਾਨ ਤਾਂ ਜ਼ਰੂਰ ਹੋਵੋਗੇ। ਦੋਸਤੋ, ਇਹ ਵੀਡੀਓ ਨਾ ਹੁਸ਼ਿਆਰਪੁਰ ਇਲਾਕੇ ਦੀ ਦੱਸੀ ਜਾ ਰਹੀ ਹੈ ਤੇ ਇਸ ਵੀਡੀਓ ਵਿੱਚ ਨਾ ਤੁਸੀਂ ਦੋ ਔਰਤਾਂ ਨੂੰ ਵੇਖ ਸਕਦੇ ਹੋ, ਜੋ ਕਿ ਨਾ ਇੱਕ ਬੱਚਾ ਚੁੱਕਣ ਵਾਸਤੇ ਆਉਂਦੀਆਂ ਨੇ, ਪਰ ਬੱਚੇ ਦੇ ਪਿੱਛੇ ਵੀ ਬੱਚੇ ਖੇਲ ਰਹੇ ਹੁੰਦੇ ਆ ਤੇ ਬੱਚਾ ਵੀ ਜਾਣ ਤੋਂ ਮਨਾ ਕਰ ਦਿੰਦਾ। ਤੇ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਔਰਤਾਂ ਉਸ ਬੱਚੇ ਨੂੰ ਜ਼ਬਰਦਸਤੀ ਸਕੂਟਰੀ ਤੇ ਚੜਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਪਿੱਛੋਂ ਬਾਅਦ ਵਿੱਚ ਇੱਕ ਬੱਚੇ ਦਾ ਭਰਾ ਭੱਜ ਕੇ ਆਉਂਦਾ ਹੈ, ਜਿਸ ਤੋਂ ਬਾਅਦ ਇਹ ਔਰਤਾਂ ਇੱਥੋਂ ਫਰਾਰ ਹੋ ਜਾਂਦੀਆਂ ਨੇ। ਦੋਸਤੋ, ਨੋਟ ਕਰਨ ਵਾਲੀ ਗੱਲ ਇਹ ਹੈ ਕਿ ਵੇਖਣ ਨੂੰ ਇਹ ਔਰਤਾਂ ਬਿਲਕੁਲ ਸਾਦੀਆਂ ਤੇ ਸਿੰਪਲ ਤੇ ਵਧੀਆ ਘਰ ਦੀਆਂ ਲੱਗ ਰਹੀਆਂ ਨੇ, ਪਰ ਇਹਨਾਂ ਦੇ ਦਿਲ ਵਿੱਚ ਕੀ ਚੱਲ ਰਿਹਾ ਹੈ, ਇਹਨਾਂ ਦਾ ਪੇਸ਼ਾ ਕੀ ਹੈ, ਤੁਸੀਂ ਇਸ ਵੀਡੀਓ ਤੋਂ ਅੰਦਾਜ਼ਾ ਲਗਾ ਸਕਦੇ ਹੋ। ਜੇਕਰ ਤੁਹਾਡੇ ਘਰ ਵਿੱਚ ਬੱਚੇ ਨੇ ਅਤੇ ਜੇ ਤੁਹਾਨੂੰ ਕੋਈ ਅਣਪਛਾਤਿਆ ਬੰਦਾ ਤੁਹਾਡੇ ਘਰ ਦੇ ਕੋਲ ਘੁੰਮਦਾ ਵਿਖਾਈ ਦੇਵੇ ਤਾਂ ਉਸੇ ਵਕਤ ਚੁਕੰਨੇ ਹੋ ਜਾਓ, ਕਿਉਂਕਿ ਅੱਜ ਕੱਲ੍ਹ ਬੱਚੇ ਚੋਰੀ ਕਰਨ ਵਾਲੇ ਗਲੀਆਂ ਦੇ ਵਿੱਚ ਘੁੰਮਦੇ ਫਿਰਦੇ ਨੇ। ਉਹ ਤੁਹਾਨੂੰ ਵੇਖਣ ਨੂੰ ਸ਼ਰੀਫ ਲੱਗਣਗੇ, ਪਰ ਕਿਸੇ ਤੇ ਵੀ ਯਕੀਨ ਨਾ ਕਰੋ, ਨਾ ਹੀ ਕਿਸੇ ਅਣਪਛਾਤੇ ਬੰਦੇ ਨੂੰ ਆਪਣੇ ਘਰ ਦੇ ਵਿੱਚ ਆਉਣ ਦਿਓ, ਕਿਉਂਕਿ ਲੋਕ ਅੱਜ ਕੱਲ੍ਹ ਇਹੋ ਜਿਹੀਆਂ ਚੀਜ਼ਾਂ ਲੈ ਕੇ ਫਿਰਦੇ ਨੇ ਕਿ ਤੁਹਾਨੂੰ ਮਿੰਟਾਂ ਦੇ ਵਿੱਚ ਸੁੰਘਾ ਕੇ, ਬੇਹੋਸ਼ ਕਰਕੇ ਤੁਹਾਡੇ ਘਰ ਦੇ ਵਿੱਚੋਂ ਬੱਚੇ ਜਾਂ ਕੋਈ ਹੋਰ ਪੈਸੇ ਟਕੇ ਲੈ ਕੇ ਜਾ ਸਕਦੇ ਨੇ। ਸੋ ਦੋਸਤੋ, ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਅਜਿਹੀ ਘਟਨਾ ਕਿਸੇ ਹੋਰ ਦੇ ਨਾਲ ਨਾ ਹੋਵੇ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।